ਅੱਜ ਅਸੀਂ ਜੇ ਕਿਸੇ ਨੂੰ ਕੋਈ ਪੁੱਛੀਏ ਨਾ ਕਿ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਕੌਣ ਹੈ, ਤੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਲੈਂਦੇ, ਪਰ ਉਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਅਸੀਂ ਨਾਮ ਹੀ ਭੁੱਲ ਜਾਂਦੇ। ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਉਹ ਹੈ ਬਾਬਾ ਬੰਦਾ ਸਿੰਘ ਬਹਾਦਰ। ਸਿੱਖ ਕੌਮ ਦਾ ਪਹਿਲਾ ਨਵਾਬ ਹੈ ਸਰਦਾਰ ਕਪੂਰ ਸਿੰਘ ਜੀ, ਜਿਹਨੂੰ ਅਸੀਂ ਨਵਾਬ ਕਪੂਰ ਸਿੰਘ ਜੀ ਕਹਿੰਦੇ ਆ, ਜਿਹੜਾ ਸਿੰਘਪੁਰੀਆ ਮਿਸਲ ਦਾ ਬਾਨੀ ਕਹਿ ਲਈਏ, ਸਿੱਖ ਸਿੰਘਪੁਰੀਆ ਮਿਸਲ ਜਿਹੜੀ ਹੈ ਉਹਦੇ ਸੰਸਥਾਪਕ ਸਨ। ਤੇ ਜੇ ਅਸੀਂ ਸੁਲਤਾਨ ਉਲ ਕੌਮ ਕਹਿਣਾ, ਉਹ ਹੈ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਮਹਾਰਾਜਾ ਰਣਜੀਤ ਸਿੰਘ ਤਾਂ ਬਹੁਤ ਸਮਾਂ ਬਾਅਦ ਚ ਆਉਂਦੇ ਨੇ। ਇਹ ਤਿੰਨ ਮਹਾਨ ਸ਼ਖਸੀਅਤਾਂ ਸਿੱਖ ਕੌਮ ਨੂੰ ਪਹਿਲਾਂ ਹੀ ਮਿਲ ਚੁੱਕੀਆਂ ਸੀ। ਇੱਕ ਬਾਦਸ਼ਾਹ ਮਿਲ ਚੁੱਕਾ ਸੀ, ਨਵਾਬ ਮਿਲ ਚੁੱਕਾ ਸੀ, ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਿਲ ਚੁੱਕਾ ਸੀ।